ਆਓ ਜੀ, ਅੱਜ ਆਪਾਂ ਕਰਤਾ ਪੁਰਖ ਦੇ ਅਰਥਾਂ ਨੂੰ ਸਮਝਦੇ ਹਾਂ ਜੀ। ਇਹ ਜੋ ਕਰਤਾ ਪੁਰਖ ਦੇ ਵਿੱਚ ਇੱਕ ਔਂਕੜ ਆਇਆ ਹੈ ਜੀ ਖੱਖੇ ਨੂੰ ਐਂਡ ਦੇ ਵਿੱਚ, ਇਹ ਬਹੁਤ ਹੀ ਜ਼ਰੂਰੀ ਹੈ ਜੀ। ਜਿਹੜਾ ਸ਼ਬਦ ਦੇ ਆਖਰਲੇ ਸ਼ਬਦ ਦੇ ਅੱਖਰ ਦੇ ਵਿੱਚ ਔਂਕੜ ਆਉਂਦਾ ਹੈ, ਉਹ ਇੱਕ ਵਚਨ ਨੂੰ ਦਰਸਾਉਂਦਾ ਹੈ, ਭਾਵ ਇੱਕੋ ਇੱਕ ਹੈ। ਕਰਤਾ ਉਹ ਕਰਤਾ ਜੋ ਪੁਰਖ ਵੀ ਹੈ ਤੇ ਉਹ ਇੱਕੋ ਇੱਕ ਕਰਤਾ ਹੈ, ਉਹਦੇ ਵਰਗਾ ਹੋਰ ਕੋਈ ਦੂਸਰਾ ਨਹੀਂ ਹੈ ਜੀ। ਇਹ ਉਸ ਚੀਜ਼ ਨੂੰ ਦਰਸਾਉਂਦਾ ਹੈ, ਸਮਝ ਪੈਂਦੀ ਹੈ ਜੀ। ਆਓ ਅਰਥ ਜਮ ਸਮਝਦੇ ਹਾਂ ਇਸ ਦੇ। ਕਰਤੇ ਦਾ ਅਰਥ ਹੈ ਜੀ ਕਰਨ ਵਾਲਾ, ਜਿਵੇਂ ਪਹਿਲਾਂ ਵੀ ਸੀ, ਉਹ ਜਿਹੜਾ ਕੰਮ ਕਰਦਾ ਹੈ, ਜਿਵੇਂ ਦਾਤਾਰ ਹੈ, ਬਖਸ਼ਣਹਾਰ ਹੈ, ਉਹ ਪ੍ਰਭੂ ਪਰਮਾਤਮਾ। ਤੇ ਪੁਰਖ ਹੈ ਜੀ, ਪੁਰਖ ਦਾ ਮਤਲਬ ਹੈ ਪੁਰਸ਼, ਮਰਦ, ਆਤਮਾ, ਨਰ, ਉਹ ਕਰਤਾ ਪੁਰਖ। ਇਸ ਦੇ ਅਰਥ ਨਿਕਲਦੇ ਹਨ ਜੀ, ਉਹ ਪ੍ਰਭੂ ਪਰਮਾਤਮਾ ਇੱਕ ਓੰਕਾਰ ਜਿਸ ਤੋਂ ਇਹ ਸਾਰਾ ਸੰਸਾਰ ਬਣਿਆ ਹੈ ਜੀ, ਜੋ ਜ਼ਰੇ ਜ਼ਰੇ ਵਿੱਚ ਵਿਆਪਕ ਹੈ ਜੀ, ਜੋ ਰੋਮ ਰੋਮ ਵਿੱਚ ਵਿਆਪਕ ਹੈ, ਉਹ ਆਤਮਾ ਰੂਪੀ ਮਰਦ, ਉਹ ਆਤਮਾ ਰੂਪੀ ਮਰਦ ਸੰਸਾਰ ਨੂੰ ਚਲਾਉਣ ਦਾ ਕਾਰਜ ਕਰ ਰਿਹਾ ਹੈ ਜੀ, ਉਹਦਾ ਹੈ ਜੀ ਕਰਤਾ ਪੁਰਖ।